ਅੱਜ ਇਸ ਵਕਤ ਦੋ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਇੱਕ ਸੀਨੀਅਰ ਆਗੂ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ। ਮੁੱਢਲੀ ਮੈਂਬਰਸ਼ਿਪ ਤੋਂ ਹੀ ਅਸਤੀਫਾ ਦੇ ਦਿੱਤਾ ਹੈ ਔਰ ਅਸਤੀਫੇ ਦਾ ਕਾਰਨ, ਉਹ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਸੰਤੁਸ਼ਟ ਨਹੀਂ ਹੈ ਔਰ ਜੋ ਕੁਝ ਹੜ੍ਹਾਂ ਦੇ ਵਿੱਚ ਹੋਇਆ ਤੇ ਜਿੰਨਾ ਆਮ ਆਦਮੀ ਪਾਰਟੀ ਨਾਕਾਮ ਸਾਬਤ ਹੋਈ ਹੈ, ਸਰਕਾਰ ਦੇ ਕੰਮਾਂ ਤੋਂ ਸੰਤੁਸ਼ਟ ਨਾ ਹੁੰਦਿਆਂ ਹੋਇਆਂ ਆਮ ਆਦਮੀ ਪਾਰਟੀ ਦੇ ਆਗੂ ਨੇ ਅਸਤੀਫਾ ਦੇ ਦਿੱਤਾ ਹੈ। ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਭਗਵੰਤ ਮਾਨ ਮੀਡੀਆ ਦੇ ਕੁਝ ਪੱਤਰਕਾਰਾਂ ਤੇ ਭੜਕੇ ਨੇ, ਬਹੁਤ ਜ਼ਿਆਦਾ ਭੜਕੇ ਨੇ। ਕਿਉਂ ਭੜਕੇ ਨੇ ਤੇ ਕੀ ਆਖਿਆ, ਉਹ ਵੀ ਅੱਗੇ ਤੁਹਾਨੂੰ ਦੱਸਦੇ ਹਾਂ। ਪਹਿਲੀ ਖਬਰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਇੱਕ ਨਿੱਕੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਪਹਿਲੀ ਵੱਡੀ ਖਬਰ ਹੈ, ਡੇਰਾ ਬਾਬਾ ਨਾਨਕ ਤੋਂ, ਗੁਰਦਾਸਪੁਰ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਸਪੋਰਟਸ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਹੈ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਉਹ ਡੇਰਾ ਬਾਬਾ ਨਾਨਕ ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਸੀ, ਨਾਂ ਜਗਮੀਤ ਸਿੰਘ ਕਾਹਲੋਂ ਹੈ। ਆਮ ਆਦਮੀ ਪਾਰਟੀ ਦੇ ਸਥਾਨਕ ਆਗੂਆਂ ਦੇ ਵਿੱਚ ਇੱਕ ਵੱਡਾ ਨਾਂ ਜਗਮੀਤ ਸਿੰਘ ਕਾਹਲੋਂ ਔਰ ਉਸਨੇ ਆਮ ਆਦਮੀ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ। ਕਾਰਨ ਉਹਨੇ ਦੱਸਿਆ ਕਿ ਆਮ ਆਦਮੀ ਪਾਰਟੀ ਹੜ੍ਹਾਂ ਦੇ ਵਿੱਚ ਕੁਝ ਵੀ ਕਰਨ ਤੋਂ ਨਾਕਾਮ ਰਹੀ ਹੈ। ਪਹਿਲਾਂ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਨਹੀਂ ਹੋਏ, ਫਿਰ ਜਿਹੜਾ ਹੜ੍ਹ ਆਉਣ ਤੋਂ ਪਹਿਲਾਂ ਪ੍ਰਬੰਧ ਕਰਨਾ ਚਾਹੀਦਾ ਸੀ ਉਹ ਕੀਤਾ ਨਹੀਂ ਗਿਆ ਤੇ ਫਿਰ ਹੜ੍ਹਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਲੋਕਾਂ ਨੂੰ ਰਾਹਤ ਦੇਣ 'ਚ ਨਾਕਾਮ ਸਾਬਤ ਹੋਈ ਹੈ। ਬਹੁਤ ਵੱਡਾ ਦੋਸ਼, ਬਹੁਤ ਵੱਡਾ ਇਲਜ਼ਾਮ ਆਮ ਆਦਮੀ ਪਾਰਟੀ ਦੇ ਆਪਣੇ ਹੀ ਨੇਤਾ ਨੇ ਆਮ ਆਦਮੀ ਪਾਰਟੀ ਤੇ ਲਾਇਆ ਤੇ ਫਿਰ ਅਸਤੀਫਾ ਦੇ ਦਿੱਤਾ ਹੈ। ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਕਈ ਸਾਰੇ ਆਗੂ ਪਿਛਲੇ ਦਿਨਾਂ 'ਚ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਗਏ, ਪਾਰਟੀ ਛੱਡ ਗਏ ਔਰ ਪਿਛਲੇ ਦਿਨੀਂ ਕੁੰਵਰ ਵਿਜੇ ਪ੍ਰਤਾਪ ਨੂੰ ਆਮ ਆਦਮੀ ਪਾਰਟੀ ਨੇ ਆਪੇ ਕੱਢਤਾ ਸੀ। ਅਮਨ ਅਨਮੋਲ ਗਗਨ ਮਾਨ ਨੇ ਆਪੇ ਅਸਤੀਫਾ ਦੇਣ ਦੀ ਕੋਸ਼ਿਸ਼ ਕੀਤੀ, ਦੇ ਹੀ ਦਿੱਤਾ ਸੀ ਔਰ ਜਿਹੜੇ ਪਠਾਨ ਮਾਜਰਾ ਹੈ, ਉਹਨਾਂ ਨੇ ਵੀ ਆਮ ਆਦਮੀ ਪਾਰਟੀ ਛੱਡ ਦਿੱਤੀ ਹੋਈ ਹੈ। ਕਈ ਹੋਰ ਆਮ ਆਦਮੀ ਪਾਰਟੀ ਦੇ ਜਿਹੜੇ ਜ਼ਿਲ੍ਹਾ ਲੈਵਲ, ਬਲਾਕ ਲੈਵਲ ਦੇ ਆਗੂ ਨੇ, ਉਹਨਾਂ ਨੇ ਅਸਤੀਫੇ ਦਿੱਤੇ ਨੇ ਤੇ ਹੁਣ ਜਗਮੀਤ ਸਿੰਘ ਕਾਹਲੋਂ, ਜਿਹੜੇ ਮਾਰਕੀਟ ਕਮੇਟੀ ਚੇਅਰਮੈਨ ਡੇਰਾ ਬਾਬਾ ਨਾਨਕ, ਆਮ ਆਦਮੀ ਪਾਰਟੀ ਦੇ ਜਿਹੜੇ ਜ਼ਿਲ੍ਹਾ ਆਗੂ ਸੀ, ਉਹਨਾਂ ਨੇ ਅਸਤੀਫਾ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਲਈ ਆਉਣ ਵਾਲੇ ਟਾਈਮ ਜਿਹੜੇ ਨੇ ਉਹ ਚੁਣੌਤੀਪੂਰਨ ਨੇ, ਕਿਉਂਕਿ ਜਿਵੇਂ ਜਿਵੇਂ ਸਰਕਾਰ ਦਾ ਟਾਈਮ ਬੀਤਿਆ, ਜਿਹੜੀਆਂ ਲੋਕਾਂ ਦੀਆਂ ਉਮੀਦਾਂ ਬਣਾਈਆਂ ਸੀ ਆਮ ਆਦਮੀ ਪਾਰਟੀ ਨੇ, ਉਹ ਢਹਿ ਢੇਰੀ ਹੋਈਆਂ ਨੇ। ਆਮ ਆਦਮੀ ਪਾਰਟੀ ਨੇ ਕਿਸਾਨਾਂ ਨੂੰ ਪੰਜ ਮਿੰਟਾਂ 'ਚ ਐਮਐਸਪੀ ਦੇਣ ਦੀ ਗੱਲ ਕੀਤੀ ਸੀ, ਮਜ਼ਦੂਰਾਂ ਨੂੰ ਪੰਚਾਇਤੀ ਜ਼ਮੀਨਾਂ 'ਚੋਂ ਦਸ ਦਸ ਮਰਲਿਆਂ ਦੇ ਪਲਾਟ ਦੇਣ ਦਾ ਵਾਅਦਾ ਕੀਤਾ ਸੀ। ਆਮ ਆਦਮੀ ਪਾਰਟੀ ਨੇ ਬੇਰੁਜ਼ਗਾਰੀ ਬਿਲਕੁਲ ਖਤਮ ਕਰਨ ਦੀ ਗੱਲ ਕੀਤੀ ਸੀ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਦੇਣ ਦੀ ਗੱਲ ਕੀਤੀ ਸੀ, ਜਿਹੜੇ ਮੁੰਡੇ ਕੁੜੀਆਂ ਵਿਦੇਸ਼ਾਂ 'ਚ ਗਏ ਆ ਉਹਨਾਂ ਨੂੰ ਵਾਪਸ ਇੱਥੇ ਲਿਆ ਕੇ ਨੌਕਰੀਆਂ ਦੇਣ ਦੀ ਗੱਲ ਕੀਤੀ ਸੀ, ਪਰ ਹੋਇਆ ਕੱਖ ਵੀ ਨਹੀਂ। ਕੀ ਹੋਇਆ ਇਹਨਾਂ ਗੱਲਾਂ ਚੋਂ ਤੁਸੀਂ ਦੱਸ ਦਿਓ। ਆਮ ਆਦਮੀ ਪਾਰਟੀ ਨੇ ਕਿਹਾ ਸੀ ਵੋਟਾਂ ਤੋਂ ਪਹਿਲਾਂ ਵੀਆਈਪੀ ਕਲਚਰ ਬਿਲਕੁਲ ਖਤਮ ਕਰ ਦਿਆਂਗੇ, ਗਨਮੈਨ ਇਹ ਸਭ ਕੁਝ ਸਾਡੀ ਸਰਕਾਰ 'ਚ ਨਹੀਂ ਹੋਏਗਾ, ਪਰ ਉਸ ਤੋਂ ਬਾਅਦ ਦੁਨੀਆ ਨੇ ਇਹ ਖੂਬ ਵੇਖਿਆ। ਆਮ ਆਦਮੀ ਪਾਰਟੀ ਨੂੰ ਵੀ ਸ਼ਾਇਦ ਅੰਦਰੇ ਅੰਦਰ ਅੰਦਾਜ਼ਾ ਹੋਇਆ ਪਿਆ ਕਿ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ ਸਾਡਾ ਭੂੰ ਪੜਸ ਹੋ ਜਾਣਾ। ਜਿਵੇਂ ਦਿੱਲੀ ਦੇ ਵਿੱਚ ਹੋਈਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਉੱਥੇ ਸਰਕਾਰ ਨਹੀਂ ਬਣੀ, ਹਾਰ ਗਏ, ਕੇਜਰੀਵਾਲ ਨੂੰ ਵੀ ਲੋਕਾਂ ਨੇ ਹਰਾ ਦਿੱਤਾ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਵੀ ਬੁਰਾ ਹਾਲ ਹੋ ਸਕਦਾ। ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਆਗੂ ਮਨੀਸ਼ ਸਿਸੋਦੀਆ ਨੇ ਬਹੁਤ ਵੱਡਾ ਤੇ ਵਿਵਾਦਿਤ ਬਿਆਨ ਦਿੱਤਾ ਸੀ। ਉਹਨੇ ਕਹਿ ਦਿੱਤਾ ਸੀ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿੱਤਣ ਲਈ ਅਸੀਂ ਕੁਝ ਵੀ ਕਰਨਾ ਪਿਆ ਕਰਾਂਗੇ, ਸੱਚ ਝੂਠ ਲੜਾਈ ਝਗੜਾ ਜੋ ਕੁਝ ਕਰਨਾ ਪਿਆ ਅਸੀਂ ਕਰਨਾ। ਬਹੁਤ ਸਵਾਲ ਉੱਠੇ ਕਿ ਹੁਣ ਤੁਸੀਂ ਉਹ ਸਾਰੀਆਂ ਹਰਕਤਾਂ ਕਰੋਗੇ ਜੋ ਪਿਛਲਿਆਂ ਨੇ ਕੀਤੀਆਂ ਤੇ ਉਹਨਾਂ ਨਾਲੋਂ ਵੱਧ ਕੇ ਸ਼ਰੇਆਮ ਤੁਸੀਂ ਕਹਿਣ ਲੱਗੇ ਹੋ ਕਿ ਝੂਠ ਵੀ ਤੁਸੀਂ ਮਾਰੋਗੇ ਔਰ ਲੜਾਈ ਝਗੜੇ ਵੀ ਤੁਸੀਂ ਲੋਕਾਂ ਦੇ ਨਾਲ ਕਰੋਗੇ। ਤਾਂ ਇਸ ਤਰ੍ਹਾਂ ਚੋਣਾਂ ਜਿੱਤਣ ਦੀ ਕੋਸ਼ਿਸ਼ ਇਹ ਗੁੰਡਾਗਰਦੀ ਹੈ। ਇਹ ਬਹੁਤ ਸਾਰੇ ਸਵਾਲ ਉੱਠੇ ਤੇ ਆਮ ਆਦਮੀ ਪਾਰਟੀ ਹੜ੍ਹਾਂ ਦੇ ਵਿੱਚ ਨਾਕਾਮ ਸਾਬਤ ਹੋਈ। ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਤਮਾਮ ਲੀਡਰ ਇਲੈਕਸ਼ਨ ਤੋਂ ਪਿਛਲੀ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਹੜ੍ਹ ਕੁਦਰਤੀ ਕਰੋਪੀ ਨਹੀਂ, ਇਹ ਸਰਕਾਰਾਂ ਦੀ ਨਲਾਇਕੀ ਹੈ। ਭਗਵੰਤ ਮਾਨ ਸਾਹਿਬ ਦੀਆਂ ਪਿਛਲੀਆਂ ਕਿੰਨੀਆਂ ਸਾਰੀਆਂ ਵੀਡੀਓ ਅੱਜ ਵੀ ਲੋਕ ਵਾਇਰਲ ਕਰ ਰਹੇ ਨੇ, ਜਿਨ੍ਹਾਂ 'ਚੋਂ ਇਹ ਕਹਿੰਦੇ ਰਹੇ ਕਿ ਜੇ ਸਰਕਾਰਾਂ ਟਾਈਮ ਦੇ ਉੱਪਰ ਬੰਨ ਬਣਾਉਂਦੀਆਂ, ਟਾਈਮ ਤੇ ਨਹਿਰਾਂ ਨਾਲਿਆਂ ਦੀ ਸਫਾਈ ਕਰਦੀਆਂ ਤਾਂ ਆਹ ਦਿਨ ਨਹੀਂ ਸੀ ਵੇਖਣੇ ਪੈਣੇ। ਪਰ ਹੁਣ ਭਗਵੰਤ ਮਾਨ ਸਾਹਿਬ ਦੀ ਆਪਣੀ ਸਰਕਾਰ ਦੇ ਬਾਵਜੂਦ ਦੋ ਤਿੰਨ ਵਾਰ ਇਹਨਾਂ ਦੀ ਸਰਕਾਰ 'ਚ ਵੱਡੇ ਹੜ੍ਹ ਆ ਚੁੱਕੇ ਨੇ। ਕਿਉਂ ਹੁਣ ਸਰਕਾਰ ਸਾਰੇ ਪ੍ਰਬੰਧ ਦੇ ਵਿੱਚ ਨਾਕਾਮ ਰਹੀ ਹੈ? ਹੁਣ ਤੱਕ ਭਗਵੰਤ ਮਾਨ ਸਰਕਾਰ ਨੇ ਹੜ੍ਹ ਪੀੜਤ ਲੋਕਾਂ ਨੂੰ ਕੋਈ ਮਦਦ ਨਹੀਂ ਦਿੱਤੀ, ਸਿਰਫ ਐਲਾਨ ਕੀਤੇ ਨੇ, ਕਿਸਾਨਾਂ ਲਈ ਕੁਝ ਕੀਤੇ ਨੇ, ਮਜ਼ਦੂਰਾਂ ਲਈ ਤਾਂ ਪਹਿਲਾਂ ਐਲਾਨ ਵੀ ਕੋਈ ਨਹੀਂ ਕੀਤਾ। ਔਰ ਜੋ ਐਲਾਨ ਕੀਤੇ ਨੇ, ਭਗਵੰਤ ਮਾਨ ਪਹਿਲਾਂ ਕਹਿੰਦੇ ਹੁੰਦੇ ਸੀ ਗਰਦੌਰੀਆਂ ਬਾਅਦ ਚ ਹੋਣੀਆਂ ਚਾਹੀਦੀਆਂ ਨੇ, ਪਹਿਲਾਂ ਫੌਰੀ ਤੌਰ ਤੇ ਮਦਦ ਮਿਲਣੀ ਚਾਹੀਦੀ ਹੈ। ਪਰ ਹੁਣ ਕਹਿੰਦੇ ਨੇ ਕਿ ਪਹਿਲਾਂ ਗਰਦਾਵਰੀਆਂ ਕਰਾਵਾਂਗੇ, ਜਾਇਜ਼ੇ ਲਵਾਵਾਂਗੇ, ਫਿਰ ਤੀਹ ਚਾਲੀ ਦਿਨਾਂ ਬਾਅਦ ਕਹਿੰਦੇ ਅਸੀਂ ਮੁਆਵਜ਼ੇ ਦੇਵਾਂਗੇ। ਇਹ ਕੱਲ੍ਹ ਦਾ ਬਿਆਨ ਹੈ ਭਗਵੰਤ ਮਾਨ ਸਾਹਿਬ ਦਾ। ਇਹਦੇ ਉੱਪਰ ਸਵਾਲ ਵੱਡੇ ਉੱਠ ਰਹੇ ਨੇ। ਦੂਜੇ ਪਾਸੇ ਭਗਵੰਤ ਮਾਨ ਸਾਹਿਬ ਭੜਕੇ ਨੇ। ਭੜਕੇ ਕਿਵੇਂ ਨੇ? ਇੱਕਦਮ ਮੀਡੀਆ ਦੀ ਪ੍ਰੈਸ ਦੀ ਕਾਨਫਰੰਸ ਚੱਲ ਰਹੀ ਸੀ, ਕਾਫੀ ਮਾਈਕ ਉਹਨਾਂ ਦੇ ਅੱਗੇ ਪਏ ਸੀ। ਭਗਵੰਤ ਮਾਨ ਸਾਹਿਬ ਇੱਕੇ ਦਮ ਉੱਠ ਖੜੇ ਹੋਏ। ਮੀਡੀਆ ਵਾਲੇ ਨੇ ਕਿਹਾ ਜੀ ਆਹ ਕੀ ਹੈ? ਕਹਿੰਦੇ ਦੇਖੋ ਕੁਝ ਇਹੋ ਜਿਹੇ ਪੱਤਰਕਾਰ ਨੇ ਜਿਹੜੇ ਗਲਤ ਖਬਰਾਂ ਚਲਾ ਰਹੇ ਨੇ। ਜਦੋਂ ਮੈਂ ਹਸਪਤਾਲ 'ਚ ਸੀ ਤਾਂ ਕਹਿੰਦੇ ਰਹੇ ਕਿ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੇ ਦਿੱਲੀ ਵਾਲੇ ਲੀਡਰਾਂ ਨਾਲ ਖੜਕੀ ਹੋਈ ਹੈ। ਕਹਿੰਦੇ ਰਹੇ ਕਿ ਫਲਾਣੇ ਨੂੰ ਹੁਣ ਮੁੱਖ ਮੰਤਰੀ ਬਣਾ ਦਿੱਤਾ ਜਾਊ, ਭਗਵੰਤ ਮਾਨ ਨੂੰ ਲਾਹ ਦਿੱਤਾ ਜਾਊ, ਔਰ ਕਹਿੰਦੇ ਇਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ ਤੇ ਝੂਠੀਆਂ ਖਬਰਾਂ ਫੈਲਾ ਰਹੇ ਨੇ। ਭਗਵੰਤ ਮਾਨ ਸਾਹਿਬ ਨੇ ਇੱਥੋਂ ਤੱਕ ਕਿਹਾ ਕਿ ਇਹ ਫੇਸਬੁੱਕੀ ਪੱਤਰਕਾਰ ਬਿਲਕੁਲ ਝੂਠ ਫੈਲਾ ਰਹੇ ਨੇ। ਮੈਂ ਮੁੱਖ ਮੰਤਰੀ ਹਾਂ ਤੇ ਰਹੂੰਗਾ, ਪਰ ਭਗਵੰਤ ਮਾਨ ਸਾਹਿਬ ਸ਼ਾਇਦ ਇਹ ਸਮਝਦੇ ਨੇ ਕਿ ਲੋਕਾਂ ਨੂੰ ਕੁਝ ਵੀ ਨਹੀਂ ਪਤਾ। ਕੀ ਭਗਵੰਤ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸਭ ਕੁਝ ਠੀਕ ਚੱਲ ਰਿਹਾ? ਕੀ ਧੜੇਬੰਦੀ ਨਹੀਂ ਹੈ? ਕੀ ਦਿੱਲੀ ਵਾਲਿਆਂ ਨਾਲ ਭਗਵੰਤ ਮਾਨ ਸਾਹਿਬ ਦੀ ਖੜਕੀ ਨਹੀਂ ਹੋਈ? ਕੀ ਕੇਜਰੀਵਾਲ ਤੇ ਭਗਵੰਤ ਮਾਨ ਸਾਰੀਆਂ ਗੱਲਾਂ ਤੇ ਇੱਕਮਤ ਨੇ? ਕੀ ਭਗਵੰਤ ਮਾਨ ਨੂੰ ਲਾਹੁਣ ਦੀ ਕੋਸ਼ਿਸ਼ ਨਹੀਂ ਕੀਤੀ ਗਈ? ਕੀ ਭਗਵੰਤ ਮਾਨ ਨੂੰ ਆਖਰੀ ਦਿਨ ਤੱਕ ਮੁੱਖ ਮੰਤਰੀ ਵਜੋਂ ਚਲਾਇਆ ਜਾਊਗਾ? ਕੀ ਭਗਵੰਤ ਮਾਨ ਮੁੱਖ ਮੰਤਰੀ ਦੀਆਂ ਸਾਰੀਆਂ ਪਾਵਰਾਂ ਵਰਤ ਰਹੇ ਨੇ? ਕੀ ਉਹਨਾਂ ਕੋਲ ਮੁੱਖ ਮੰਤਰੀ ਵਾਲੀ ਸਾਰੀ ਪਾਵਰ ਹੈ ਜਾਂ ਫਿਰ ਸੁਪਰ ਸੀਐਮ, ਸੁਪਰ ਮੁੱਖ ਮੰਤਰੀ ਕੇਜਰੀਵਾਲ ਹੈ? ਇਹ ਤਮਾਮ ਸਵਾਲ ਨੇ ਜਿਹੜੇ ਲਗਾਤਾਰ ਚਰਚਾ ਦਾ ਵਿਸ਼ਾ ਰਹੇ ਨੇ। ਅੱਜ ਵੀ ਇਹਨਾਂ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਨੂੰ ਜਵਾਬ ਦੇਣਾ ਚਾਹੀਦਾ ਹੈ। ਠੀਕ ਹੈ, ਕੇਜਰੀਵਾਲ ਨੇ, ਜਿਵੇਂ ਮੁੱਖ ਮੰਤਰੀ ਨੇ ਕਿਹਾ ਵੀ ਕੇਜਰੀਵਾਲ ਨੇ ਵੀ ਕਿਹਾ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਰਹੂਗਾ, ਕਹਿਤਾ ਸੀ ਹਾਂ, ਪਰ ਜਿਹੜੀ ਆ ਗੱਲ ਹੈ ਵੀ ਸ਼ਾਇਦ ਕੋਈ ਪ੍ਰੋਬਲਮ ਹੀ ਹੈ ਨਹੀਂ, ਇਹ ਨਹੀਂ ਠੀਕ। ਵਾਹਵਾ ਕੁਝ ਲੋਕਾਂ 'ਚ ਆਉਂਦਾ ਰਹਿੰਦਾ ਤੇ ਆਉਂਦਾ ਵੀ ਭਗਵੰਤ ਮਾਨ ਦੀ ਪਾਰਟੀ ਦੇ ਆਪਣੇ ਆਗੂਆਂ ਲੀਡਰਾਂ ਦੁਆਰਾ ਹੀ ਲੋਕਾਂ ਜਾਂ ਮੀਡੀਆ ਦੇ ਇੱਕ ਹਿੱਸੇ ਦੇ ਵਿੱਚ ਜਾਣਕਾਰੀਆਂ ਪਹੁੰਚਾਈਆਂ ਜਾਂਦੀਆਂ, ਦਿੱਤੀਆਂ ਜਾਂਦੀਆਂ ਕਿ ਅੰਦਰ ਚੱਲ ਕੀ ਰਿਹਾ। ਭਗਵੰਤ ਮਾਨ ਸਾਹਿਬ ਚਾਹੇ ਬਹੁਤ ਤਲਖੀ ਦੇ ਵਿੱਚ ਉਹਨਾਂ ਮੀਡੀਆ ਅਦਾਰਿਆਂ ਤੇ ਭੜਕੇ ਨੇ ਜਿਹੜੀਆਂ ਅੰਦਰ ਦੀਆਂ ਇੱਕ ਅਣਸੋਆਂ ਜਾਂ ਜੋ ਕੁਝ ਚੱਲਦਾ ਹੈ ਉਹਦੀਆਂ ਸੁੰਦਕਾਂ ਨੂੰ ਅੱਗੇ ਪੇਸ਼ ਕਰਦੇ ਨੇ, ਪਰ ਗੱਲ ਇਹ ਹੈ ਸਭ ਕੁਝ ਠੀਕ ਨਹੀਂ ਹੈਗਾ। ਬਹੁਤ ਕੁਝ ਹੈ ਜਿਹੜਾ ਭਗਵੰਤ ਮਾਨ ਸਾਹਿਬ ਦੇ ਤਲਖੀ 'ਚ ਬੋਲਣ ਤੋਂ ਬਾਅਦ ਵੀ ਠੀਕ ਨਹੀਂ ਹੋਇਆ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਲਿਖ ਦਿਓ। ਬਹੁਤ ਮਿਹਰਬਾਨੀ।